ਸਟੇਟਸ ਜਿਹੜਾ ਹੈ ਉਹ ਰੱਦ ਕਰ ਚੁੱਕਿਆ ਹੈ ਤੇ 86 ਚ ਇਹ ਮੋਸਟ ਫੇਵਰੇਟ ਨੇਸ਼ਨ ਦਾ ਵੀ ਸਟੇਟਸ ਇਹਨੂੰ ਦਿੱਤਾ ਗਿਆ ਸੀ, 1986 'ਚ ਦਿੱਤਾ ਗਿਆ ਸੀ, ਉਹ ਵੀ ਖਾਰਿਜ ਕੀਤਾ ਗਿਆ। ਤੇ ਸ਼ਨੀਚਰਵਾਰ ਨੂੰ ਟਵੀਟ ਕਰਕੇ ਅਰੁਣ ਜੇਟਲੀ ਨੇ ਇਹ ਜਾਣਕਾਰੀ ਵੀ ਜਨਤਕ ਕੀਤੀ ਸੀ। ਪੁਲਵਾਮਾ 'ਚ ਅੱਤਵਾਦੀ ਹਮਲੇ 'ਚ ਸ਼ਹੀਦ ਹੋਏ ਪਿੰਡ ਨੂਰਪੁਰ ਬੇਦੀ ਤੇ ਰੋਲੀ ਦੇ ਕੁਲਵਿੰਦਰ ਸਿੰਘ ਦੀ ਜਿਹੜੀ ਅਸਥੀਆਂ ਨੇ ਸ਼੍ਰੀ ਕੀਰਤਪੁਰ ਸਾਹਿਬ ਅੱਜ ਵਿਸਰਜਿਤ ਕੀਤੀਆਂ ਗਈਆਂ ਨੇ। ਇਸ ਮੌਕੇ ਜਿੱਥੇ ਪਿੰਡ ਵਾਸੀ ਤੇ ਰਿਸ਼ਤੇਦਾਰ ਸਾਰੇ ਇੱਥੇ ਮੌਜੂਦ ਸਨ, ਭਾਰੀ ਹਜੂਮ ਤੁਸੀਂ ਵੇਖ ਰਹੇ ਹੋ ਮੌਕੇ ਤੇ ਮੌਜੂਦ ਸੀ। ਕੇਸਗੜ੍ਹ ਸਾਹਿਬ ਗਿਆਨੀ ਜਥੇਦਾਰ ਰਘੁਵੀਰ ਸਿੰਘ ਨੇ ਅਰਦਾਸ ਕੀਤੀ ਤੇ ਪਾਕਿਸਤਾਨ ਤੇ ਅੱਤਵਾਦ ਦੇ ਖਿਲਾਫ ਵੀ ਭਾਰੀ ਰੋਸ ਲੋਕਾਂ ਨੂੰ ਵੇਖਣ ਨੂੰ ਮਿਲਿਆ।
40 ਮੁਕਤੀਆਂ, ਹੱਠੀਆਂ, ਜਤੀਆਂ, ਤਤੀਆਂ,
ਤੇ ਲਗਾਤਾਰ ਤੁਸੀਂ ਵੇਖ ਰਹੇ ਹੋ ਅਰਦਾਸ ਇਸ ਮੌਕੇ ਕੀਤੀ ਗਈ ਸ਼੍ਰੀ ਕੀਰਤਪੁਰ ਸਾਹਿਬ 'ਚ
ਘਾਟ ਵਿਖੇ ਅੰਗੀਠਾ ਪਰਵਾਉਣ ਵਾਸਤੇ ਸਮੁੱਚਾ ਪਰਿਵਾਰ, ਸੰਗਤ ਹੁੰਦੀ ਹੈ। ਆਤਮਾ ਨੂੰ ਬਖਸ਼ਿਸ਼ ਕਰਨਾ, ਸਰਦਾਰ ਸਿੰਘ ਜੀ ਹੋਰਾਂ ਨੂੰ ਸਦੀਵ ਕਾਲ ਆਪਣੇ ਚਰਨਾਂ ਦੇ ਵਿੱਚ ਅਭੇਤਾ।
ਇਹਨਾਂ ਦੀ ਅਸਥੀਆਂ ਨੂੰ ਪ੍ਰਵਾਹਿਤ ਕੀਤਾ ਗਿਆ।
ਨੌਜਵਾਨ ਜੋ CRPF ਦੇ ਵਿੱਚ ਸਰਵਿਸ ਕਰਦਾ ਸੀ, ਉਹ ਦੇਸ਼ ਦੀ ਰਾਖੀ ਕਰਦਿਆਂ ਹੋਇਆਂ, ਆਪਣੀ ਡਿਊਟੀ, ਆਪਣੇ ਫਰਜ਼ ਨਿਭਾਉਂਦਿਆਂ ਹੋਇਆਂ ਪਿਛਲੇ ਦਿਨੀ ਅੱਤਵਾਦੀ ਹਮਲੇ ਦੇ ਵਿੱਚ ਪੁਲਵਾਮਾ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਚੁੱਕਾ ਹੈ। ਉਹਨਾਂ ਦੇ ਅੰਤਮ ਸੰਸਕਾਰ ਤੋਂ ਬਾਅਦ ਉਹਨਾਂ ਦੀਆਂ ਜੋ ਅਸਥੀਆਂ ਨੇ, ਜੋ ਅੰਗੀਠਾ ਹੈ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਰਿਸ਼ਤੇਦਾਰ ਉਹ ਅੱਜ ਲੈ ਕੇ ਛੇਵੇਂ ਪਾਤਸ਼ਾਹ ਜੀ ਦੇ ਪਾਵਨ ਸਥਾਨ ਗੁਰਦੁਆਰਾ ਪਤਾਲਪੁਰੀ ਸਾਹਿਬ ਦੇ ਅਸਥ ਘਾਟ ਵਿਖੇ ਅੰਗੀਠਾ ਪਰਵਾਉਣ ਵਾਸਤੇ ਆਏ ਸਨ ਔਰ ਇੱਥੇ ਫਿਰ ਆ ਕੇ ਜਪਜੀ ਸਾਹਿਬ ਦਾ ਪਾਠ ਕੀਤਾ। ਗੁਰੂ ਚਰਨਾਂ ਦੇ ਵਿੱਚ ਸ਼ਹੀਦ ਦੇ ਜੋ ਰਸਮ ਹੈ, ਜੋ ਉਹਦੀ ਅੰਤਮ ਇੱਥੋਂ ਦੀ ਅਰਦਾਸ ਸੀ, ਅੱਜ ਦੀ ਜੋ ਰਸਮ ਬਣਦੀ ਹੈ ਅੰਗੀਠਾ ਪਰਵਾਉਣ ਦੀ, ਉਹਦੇ ਸੰਬੰਧ ਵਿੱਚ ਅਰਦਾਸ ਗੁਰੂ ਚਰਨਾਂ ਵਿੱਚ ਕਰਕੇ ਤੇ ਅੰਗੀਠਾ ਜਲ ਪ੍ਰਵਾਹ ਕਰ ਦਿੱਤਾ ਗਿਆ ਔਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਕੀਤੀ ਗਈ ਹੈ ਕਿ ਸਤਿਗੁਰੂ ਜੀ ਉਸ ਸ਼ਹੀਦ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ, ਉਹਨਾਂ ਦੇ ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ ਆਪਣਾ।